ਹੈਲੋ एवਰੀਵਨ, ਮੈਂ ਸੁਸ਼ਾਂਤ ਸਲੋਤਰਾ, SS Global Immigration Services Gurdaspur ਤੋਂ। ਸਾਡਾ ਇਹ ਸੈਂਟਰ ਜੇਲ ਰੋਡ ਡਾਲਾ ਲੈਨ ਦੇ ਨਾਲ ਹੀ ਹੈਗਾ। ਸਭ ਤੋਂ ਪਹਿਲੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। SS global ਦੀ ਟੀਮ, ਸਲੋਤਰਾ ਫੈਮਿਲੀ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। SS global ਇੱਕ ਆਇਲਸ ਪੀਟੀਈ ਦੇ ਨਵੇਂ ਸਾਲ ਤੇ ਬਹੁਤ ਵਧੀਆ ਆਫਰ ਲੈ ਕੇ ਆਇਆ। 50% ਡਿਸਕਾਊਂਟ ਅਸੀਂ ਦੇ ਰਹੇ ਹਾਂ ਆਇਲਸ ਪੀਟੀਈ ਤੇ ਸਪੋਕਨ ਇੰਗਲਿਸ਼ ਤੇ। ਈਵਨ ਸਾਡੇ ਕੋਲ ਬਹੁਤ ਅੱਛੇ ਪ੍ਰੋਗਰਾਮਸ ਹੈਗੇ ਆ। ਅਗਰ ਤੁਸੀਂ ਲੋ ਬਜਟ ਤੋਂ ਕੋਈ ਬਾਹਰ ਜਾਣ ਦੀ ਆਪਸ਼ਨ ਦੇਖ ਰਹੇ ਆ, ਅਸੀਂ 3 ਲੱਖ ਸਾਲ ਦੀ ਟਿਊਸ਼ਨ ਫੀਸ ਤੇ ਆਪਸ਼ਨ ਲੈ ਕੇ ਆਏ ਹਾਂ। ਕੋਈ ਆਇਲਸ ਦੀ, ਕੋਈ ਪੀਟੀਈ ਦੀ ਰਿਕੁਆਇਰਮੈਂਟ ਨਹੀਂ ਹੈ। 10 ਸਾਲ ਦਾ ਗੈਪ ਵੀ ਅਸੀਂ ਐਕਸੈਪਟ ਕਰ ਰਹੇ ਹਾਂ। ਈਵਨ ਤੁਸੀਂ ਪੇਮੈਂਟ ਵੀ ਦੋਗੇ ਵੀਜ਼ਾ ਲੱਗਣ ਤੋਂ ਬਾਅਦ। ਪਲੱਸ ਸਾਡੇ ਕੋਲ MBBS abroad ਵਾਸਤੇ ਵੀ ਆਪਸ਼ਨ ਹੈ, ਜਿੱਥੇ 2 ਲੱਖ ਦੀ ਸਾਲ ਦੀ ਟਿਊਸ਼ਨ ਫੀਸ ਵਿੱਚ ਫੀਸ ਸਟਾਰਟ ਹੈਗੀ ਹੈ। ਵਿਦਆਊਟ ਆਇਲਸ ਤੁਸੀਂ ਉੱਥੇ ਵੀ ਜਾ ਸਕਦੇ ਹੋ। ਬਥੇਰੀ ਜਾਣਕਾਰੀ ਲਈ ਥੱਲੇ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਸਾਡਾ ਆਫਿਸ ਵਿਜ਼ਿਟ ਕਰ ਸਕਦੇ ਹੋ। ਇੱਕ ਵਾਰੀ ਸਭ ਨੂੰ SS global ਦੀ ਟੀਮ ਵੱਲੋਂ ਤੇ ਸਲੋਤਰਾ ਫੈਮਿਲੀ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।